ਹਾਂਜੀ ਦੋਸਤੋ, ਇੱਕ ਵਾਰੀ ਦੋ ਨੌਜਵਾਨ ਸੀ, ਕੋਈ ਜੰਗਲ ਦੇ ਵਿੱਚ ਦੀ ਲੰਘ ਰਹੇ ਸੀ। ਤਾਂ ਉਸ ਜੰਗਲ ਦੇ ਵਿੱਚ ਇੱਕ ਸੋਨੇ ਦੀ ਚਟਾਨ ਸੀ, ਯਾਨੀ ਕਿ ਸੋਨੇ ਦੀ ਬਣੀ ਹੋਈ ਇੱਕ ਚਟਾਨ ਸੀ। ਤਾਂ ਜਦੋਂ ਉਹ ਦੋਨੇ ਨੌਜਵਾਨ ਉੱਥੋਂ ਦੀ ਲੰਘਣ ਲੱਗੇ ਤੇ ਉਹਨਾਂ ਨੇ ਉਹ ਸੋਨੇ ਦੀ ਚਮਕ ਵੇਖੀ, ਤਾਂ ਉਹ ਉਸ ਚਟਾਨ ਬੰਨੀ ਗਏ ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਸੋਨੇ ਦੀ ਚਟਾਨ ਆ, ਤਾਂ ਉਹਨਾਂ ਨੇ ਉਸ ਨੂੰ ਮਤਲਬ ਇਹ ਸੋਚਿਆ ਵੀ ਇੱਕ ਨੇ ਸੋਚਿਆ ਮੈਂ ਰੱਖਾਂ, ਦੂਜੇ ਨੇ ਸੋਚਿਆ ਮੈਂ ਰੱਖਾਂ। ਤਾਂ ਪਹਿਲਾਂ ਉਹਨਾਂ ਦੀ ਆਪਸ ਵਿੱਚ ਜਦਾਈ ਹੋਈ। ਜਦਾਈ ਹੋਣ ਤੋਂ ਬਾਅਦ ਫਿਰ ਉਹਨਾਂ ਦੀ ਗੱਲ ਆ ਜਿਹੜੀ ਉਹ ਹਥਿਆਰ ਤੱਕ ਪਹੁੰਚ ਗਈ, ਯਾਨੀ ਕਿ ਤਲਵਾਰਾਂ ਉਹਨਾਂ ਦੇ ਕੋਲ ਸੀ। ਤਾਂ ਉਹ ਤਲਵਾਰਾਂ ਨਾਲ ਜਦੋਂ ਲੜੇ ਤਾਂ ਇੱਕ ਦੂਜੇ ਨੂੰ ਉਹਨਾਂ ਨੇ ਮਤਲਬ ਮਾਰਤਾ। ਤਾਂ ਉਹ ਵੀ ਦੋਨੇ ਇੱਕ ਦੂਜੇ ਲੜਾਈ ਦੇ ਵਿੱਚ ਫੱਟੜ ਹੋ ਗਏ ਤੇ ਬਾਅਦ ਦੇ ਵਿੱਚ ਉਹ ਦੋਨੇ ਮਰ ਗਏ। ਤਾਂ ਉਸ ਤੋਂ ਥੋੜ੍ਹਾ ਟਾਈਮ ਬਾਅਦ ਉੱਥੇ ਇੱਕ ਸਾਧੂ ਪਹੁੰਚਿਆ, ਮਹਾਤਮਾ ਪਹੁੰਚਿਆ। ਉਹ ਵੀ ਜਦੋਂ ਜੰਗਲ ਦੇ ਵਿੱਚੋਂ ਲੰਘ ਰਿਹਾ ਸੀ ਤਾਂ ਉਹਨੂੰ ਜਦੋਂ ਸੋਨੇ ਦੀ ਚਮਕ ਦਿਸੀ, ਤਾਂ ਚਾਹੇ ਤਪਸਵੀ ਸੀ ਹੈ ਨਾ, ਪਰ ਫਿਰ ਵੀ ਲਾਲਚ ਤਾਂ ਬੰਦਾ ਛੱਡ ਨਹੀਂ ਸਕਦਾ। ਤਾਂ ਉਹਨੇ ਸੋਚਿਆ ਵੀ ਕਿਉਂ ਨਾ ਇਸ ਚਟਾਨ ਨੂੰ ਮੈਂ ਹਾਸਲ ਕਰਾਂ, ਵੀ ਕਿਵੇਂ ਨਾ ਕਿਵੇਂ ਇਸ ਚਟਾਨ ਨੂੰ ਜਿਹੜਾ ਮੈਂ ਆਪਦੀ ਝੌਂਪੜੀ ਤੱਕ ਲੈ ਕੇ ਜਾਵਾਂ। ਤਾਂ ਉਹਦੇ ਮਨ ਵਿੱਚ ਵੀ ਲਾਲਚ ਆ ਗਿਆ। ਉਹ ਹਜੇ ਇਸ ਤਰ੍ਹਾਂ ਸੋਚ ਹੀ ਰਿਹਾ ਸੀ, ਤਾਂ ਇੰਨੇ ਉਹਦੇ ਹੁੰਦੇ ਕਹਿੰਦੇ ਕੋਈ ਚੋਰ ਸੀਗੇ ਛੇ ਜਣੇ। ਤਾਂ ਓਨੇ ਉੱਥੇ ਛੇ ਚੋਰ ਆ ਗਏ। ਤਾਂ ਛੇ ਚੋਰ ਸੀ ਜਿਹੜੇ, ਉਹਨਾਂ ਨੂੰ ਵੀ ਜਦੋਂ ਚਟਾਨ ਦਾ ਪਤਾ ਲੱਗਿਆ ਵੀ ਇਹ ਸੋਨੇ ਦੀ ਬਣੀ ਆ, ਤਾਂ ਉਹਨਾਂ 'ਚ ਤਾਂ ਚੋਰਾਂ ਨੂੰ ਤਾਂ ਲਾਲਚ ਹੋਣਾ ਹੀ ਹੋਣਾ ਸੀ, ਹੈ ਨਾ। ਤਾਂ ਉਹਨਾਂ ਨੇ ਸੋਚਿਆ ਵੀ ਆਪਾਂ ਇਸ ਚਟਾਨ ਨੂੰ ਆਪਾਂ ਰੱਖਾਂਗੇ। ਤਾਂ ਉਹ ਸਾਧੂ ਉਹਨਾਂ ਨੂੰ ਕਹਿਣ ਲੱਗਿਆ ਵੀ, ਕਹਿੰਦਾ ਵੀ ਤੁਸੀਂ ਜਿਹੜੀ ਇਹ ਚਟਾਨ ਆ, ਇਹਨੂੰ ਮੇਰੀ ਝੌਂਪੜੀ ਤੱਕ ਪਹੁੰਚਾ ਦਿਓ, ਜੋ ਕੁਛ ਤੁਸੀਂ ਕਹੋਗੇ, ਕਹਿੰਦਾ, ਉਹ ਤੁਹਾਨੂੰ ਮੈਂ ਦੇ ਦੂੰਗਾ। ਪਰ ਉਹ ਚੋਰ ਸੀ, ਤਾਂ ਉਹ ਸਾਧੂ ਨੂੰ ਕਹਿੰਦੇ ਵੀ ਤੂੰ ਸਾਨੂੰ ਕੀ ਦੇਂਗਾ, ਤੇ ਅਸੀਂ ਤੈਨੂੰ ਹੀ ਨਹੀਂ ਛੱਡਦੇ, ਕਹਿੰਦੇ ਵੀ ਸਾਰਾ ਕੁਛ ਅਸੀਂ ਰੱਖਾਂਗੇ। ਤਾਂ ਉਹਨਾਂ ਨੇ ਉਵੇਂ ਹੀ ਕਰਿਆ, ਉਹਨਾਂ ਨੇ ਉਹ ਸਾਧੂ ਨੂੰ ਮਾਰਤਾ, ਮਹਾਤਮਾ ਨੂੰ ਮਾਰਤਾ। ਮਾਰਨ ਤੋਂ ਬਾਅਦ ਉਹ ਚੋਰ ਸੀ ਜਿਹੜੇ, ਉਹ ਛੇ ਜਣੇ ਸੀ। ਉਹਨਾਂ ਨੇ ਸੋਚਿਆ ਵੀ ਆਪਾਂ ਹੁਣ ਇਹਦੇ ਛੇ ਹਿੱਸੇ ਕਰਨੇ ਆ, ਵੀ ਆਪਾਂ ਛੇ ਜਣੇ ਆ ਤਾਂ ਛੇ ਹਿੱਸੇ ਉਸ ਚਟਾਨ ਦੇ ਆਪਾਂ ਕਰਨੇ ਆ, ਵੀ ਉਹ ਕਿਵੇਂ ਕਰੀਏ। ਤਾਂ ਉਹ ਇਹ ਸੋਚ ਕੇ ਵੀ ਕਿ ਹਿੱਸੇ ਕਿਵੇਂ ਕਰੀਏ, ਤਾਂ ਉਹਨਾਂ ਨੇ ਸੋਚਿਆ ਵੀ ਸੋਨੇ ਵਾਲਾ ਕੰਮ ਆ, ਤਾਂ ਉਹਨਾਂ ਨੇ ਆਖਿਆ ਵੀ ਆਪਾਂ ਸੁਨਿਆਰੇ ਨੂੰ ਲਿਆਉਣੇ ਆ। ਤਾਂ ਉਹ ਇੱਕ ਸੁਨਿਆਰੇ ਕੋਲੇ ਗਏ ਤੇ ਸੁਨਿਆਰੇ ਨੂੰ ਲੈ ਕੇ ਆਏ। ਸੁਨਿਆਰੇ ਨੂੰ ਕਹਿੰਦੇ ਵੀ ਇਸ ਚਟਾਨ ਦੇ ਛੇ ਹਿੱਸੇ ਬਣਾ ਦੇ ਤੂੰ, ਵੀ ਅਸੀਂ ਛੇ ਪਾਰਟਨਰ ਆ, ਵੀ ਤੂੰ ਛੇ ਬਣਾ ਦੇ। ਤਾਂ ਜਿਹੜਾ ਸੁਨਿਆਰਾ ਸੀ, ਚਟਾਨ ਨੂੰ ਵੇਖ ਕੇ, ਸੋਨੇ ਦੀ ਨੂੰ ਦੇਖ ਕੇ ਉਹਦੇ ਮਨ 'ਚ ਵੀ ਲਾਲਚ ਆ ਗਿਆ। ਉਹਨੇ ਸੋਚਿਆ ਵੀ ਆਪਾਂ ਕਿਉਂ ਨਾ ਇਹਨਾਂ ਨੂੰ ਛੇ ਦੇ ਛੇ ਨੂੰ ਹੀ ਖਤਮ ਕਰ ਦਿੰਦੇ ਹਾਂ ਤੇ ਆਪਾਂ ਹੀ ਸਾਰਾ ਕੁਛ ਰੱਖ ਲਾਂਗੇ। ਤਾਂ ਸੁਨਿਆਰੇ ਨੇ ਕੀ ਕਰਿਆ, ਛੇ ਲੱਡੂ ਮਤਲਬ ਲੈ ਆਇਆ। ਕਹਿੰਦਾ ਵੀ ਚਟਾਨ ਨੂੰ ਆਪਾਂ ਛੇ ਹਿੱਸਿਆਂ 'ਚ ਵੰਡਾਂਗੇ, ਉਦੋਂ ਪਹਿਲਾਂ ਕਹਿੰਦਾ ਵੀ ਮੂੰਹ ਮਿੱਠਾ ਕਰਾਂਗੇ। ਤਾਂ ਉਹਨੇ ਲੱਡੂ ਲਿਆਂਦੇ, ਯਾਨੀ ਕਿ ਛੇ ਲੱਡੂ, ਛੇਆਂ ਦੇ ਵਿੱਚ ਉਹਨੇ ਜ਼ਹਿਰ ਪਾ ਲਈ। ਜ਼ਹਿਰ ਪਾ ਕੇ ਛੇ ਲੱਡੂ ਤਿਆਰ ਕਰ ਲਏ ਤੇ ਜਦੋਂ ਉਹ ਚਟਾਨ ਨੂੰ ਆ ਕੇ ਭੰਨ ਤੋੜ ਕੇ ਮਤਲਬ ਉਹਨੂੰ ਵੰਡਣ ਲੱਗਿਆ, ਤਾਂ ਉਹ ਚੋਰਾਂ ਨੂੰ ਕਹਿੰਦਾ ਵੀ ਪਹਿਲਾਂ ਤੁਸੀਂ ਮੂੰਹ ਮਿੱਠਾ ਕਰੋ, ਕਹਿੰਦਾ ਵੀ ਮੂੰਹ ਮਿੱਠਾ ਕਰ ਲਓ, ਚੰਗਾ ਕੰਮ ਕਰਨਾ ਆਪਾਂ, ਵੀ ਪਹਿਲਾਂ ਤੁਸੀਂ ਇਹ ਲੱਡੂ ਖਾ ਲਓ। ਤਾਂ ਚੋਰ ਕਹਿੰਦੇ ਵੀ ਨਹੀਂ, ਪਹਿਲਾਂ ਇਹ ਕੰਮ ਕਰ, ਬਾਅਦ ਦੇ ਵਿੱਚ ਖਾਵਾਂਗੇ। ਤਾਂ ਉਹਨਾਂ ਨੇ ਜਦੋਂ ਉਹ ਸੁਨਿਆਰਾ ਉਹਨੂੰ ਭੰਨ ਤੋੜ ਕੇ ਚਟਾਨ ਨੂੰ ਛੇ ਹਿੱਸੇ ਕਰਨ ਲੱਗਿਆ, ਤਾਂ ਸੁਨਿਆਰਾ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਹ ਚਟਾਨ ਮੈਨੂੰ ਦੇ ਦਿਓ, ਤੁਸੀਂ ਜੋ ਚਾਹੁੰਦੇ ਹੋ ਮੈਂ ਤੁਹਾਨੂੰ ਉਹੀ ਦੇ ਦੂੰਗਾ। ਤਾਂ ਪਹਿਲਾਂ ਤਾਂ ਉਹ ਚੁੱਪ ਰਹੇ, ਪਰ ਜਦੋਂ ਸੁਨਿਆਰੇ ਨੇ ਸਾਰੇ ਉਹ ਛੇ ਹਿੱਸੇ ਉਹਦੀ ਚਟਾਨ ਦੇ ਬਣਾ ਤੇ, ਤਾਂ ਉਦੋਂ ਬਾਅਦ ਉਹਨਾਂ ਨੇ ਆਖਿਆ ਵੀ ਹੁਣ ਆਪਾਂ ਵੀ ਇਹ ਵਿੱਚ ਹਿੱਸਾ ਅੜਾਊਗਾ ਜਾਂ ਕੁਛ ਉਹ ਕਰੂਗਾ, ਚਟਾਨ ਭਾਲਦਾ ਸੀ, ਤਾਂ ਉਹਨਾਂ ਨੇ ਸੁਨਿਆਰੇ ਨੂੰ ਹੀ ਮਾਰਤਾ। ਉਹਨੇ ਆਖਿਆ ਵੀ ਇਹਨੂੰ ਵੀ ਖਤਮ ਕਰੋ, ਤਾਂ ਉਹਨਾਂ ਨੇ ਸੁਨਿਆਰੇ ਨੂੰ ਵੀ ਮਾਰਤਾ। ਉਦੋਂ ਬਾਅਦ ਉਹਨਾਂ ਨੇ ਆਪੋ ਆਪਣੇ ਛੇ ਹਿੱਸੇ ਜਿਹੜੇ ਉਹ ਸੋਨੇ ਦੇ ਸੀਗੇ, ਉਹ ਲੈ ਲਏ, ਵੀ ਆਪੋ ਆਪਣੇ ਹਿੱਸੇ ਉਹਨਾਂ ਨੇ ਆਪੋ ਆਪਣੇ ਆਪਦੇ ਨੇੜੇ ਉਹਨਾਂ ਨੇ ਕਰ ਲਏ। ਤਾਂ ਉਹਨਾਂ ਨੇ ਸੋਚਿਆ ਵੀ ਚਲੋ ਹੁਣ ਆਪਾਂ ਨੂੰ ਸੋਨਾ ਜਿਹੜਾ ਚਟਾਨ ਆ ਉਹ ਮਿਲ ਗਈ ਤੇ ਹੁਣ ਆਪਾਂ ਇੱਥੋਂ ਚੱਲਾਂਗੇ। ਕਹਿੰਦੇ ਵੀ ਹੁਣ ਭੁੱਖ ਵੀ ਲੱਗੀ ਆ ਤੇ ਆਪਾਂ ਹੁਣ ਜਿਹੜੇ ਲੱਡੂ ਆ ਉਹ ਹੁਣ ਖਾ ਲੈਂਦੇ ਆ। ਤਾਂ ਉਹ ਛੇ ਦੇ ਛੇ ਚੋਰ ਸੀ, ਜਦੋਂ ਉੱਥੋਂ ਜਾਣ ਲੱਗੇ ਤਾਂ ਉਹ ਲੱਡੂ ਜਿਹੜੇ ਸੁਨਿਆਰਾ ਲੈ ਕੇ ਆਇਆ ਸੀ, ਜਿਨ੍ਹਾਂ ਦੇ ਵਿੱਚ ਜ਼ਹਿਰ ਪਾਈ ਹੋਈ ਸੀ, ਤਾਂ ਉਹਨਾਂ ਨੇ ਚੱਕ ਕੇ ਇੱਕ ਇੱਕ ਛੇਆਂ ਨੇ ਉਹ ਲੱਡੂ ਖਾ ਲਿਆ। ਯਾਨੀ ਕਿ ਲੱਡੂਆਂ ਦੇ ਵਿੱਚ ਜ਼ਹਿਰ ਸੀ। ਜਦੋਂ ਉਹਨਾਂ ਨੇ ਲੱਡੂ ਖਾਧੇ ਤਾਂ ਜ਼ਹਿਰ ਵਾਲੇ ਲੱਡੂ ਸੀ, ਉਹਨਾਂ ਨੇ ਜਿਵੇਂ ਹੀ ਉਹ ਲੱਡੂ ਖਾਂਦੇ ਗਏ ਤਾਂ ਛੇ ਦੇ ਛੇ ਚੋਰ ਆ ਜਿਹੜੇ ਉਹ ਵੀ ਉੱਥੇ ਹੀ ਮਰ ਗਏ। ਤਾਂ ਕਹਿੰਦੇ ਹੁੰਦੇ ਵੀ ਜਿਹੜਾ ਲਾਲਚ ਆ ਇਹ ਬੁਰੀ ਬਲਾ ਗਾ, ਯਾਨੀ ਕਿ ਲਾਲਚ, ਜਿਹੜਾ ਬੰਦਾ ਲਾਲਚ ਦੇ ਵੱਸ ਪੈ ਜਾਂਦਾ ਉਹ ਕਦੇ ਵੀ ਪੂਰਾ ਨਹੀਂ ਆ ਸਕਦਾ। ਯਾਨੀ ਕਿ ਜਿਹੜਾ ਲਾਲਚ ਆ ਉਹ ਇੱਕ ਤਬਾਹੀ ਦੀ ਨਿਸ਼ਾਨੀ ਆ।